ਸੋ ਕਾਹ ਟਲ ਗੁਰ ਸੇਵੀ ਐ ਅਹਨੇ ਸਹਜ ਸੁਭਾ। ਦਰਸਨ ਪਰਸ ਐ ਗੁਰੂ ਕੈ ਜਨਮ ਮਰਨ ਦੁਖ ਜਾਇ। ਹੋ ਵਸਿਫਤ ਖਸਮ ਦੀ ਨੂਰ ਅਰਸਾ ਹੁ ਕਰ ਸਾਹਾ ਝੱਟੀ ਐ ਤਦ ਡਿਠੀ ਸੱਚੀ ਪਾ ਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤੇਸਾਹੂ ਸਿਰ ਸਾਹਾਂ ਦੇਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੀਸਾਹੂ ਸੱਜਣ ਸੱਚਾ ਪਾਤੇਸਾਹੂ ਸਿਰ ਸਾਹ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੂਕ ਮਹੱਲਾਤੀ ਜਾਂ ਸਤ ਗੁਰ ਤੇ ਜੋ ਮੋਹ ਫੇਰੇ ਸੇ ਬੱਦੇ ਦੁਖ ਸਹਾਂਹੀ ਫੇਰ ਫੇਰ ਮਿਲਣ ਨਾ ਪਾਏਨੀ ਜੰਮਹਿ ਤ ਮਰ ਜਾਹੀ ਸਤ ਗੁਰ ਤੇ ਜੋ ਮੋਹ ਫਿਰੇ ਸੇ ਬੱਦੇ ਦੁਖ ਸਹਾਂਹੀ ਫਿਰ ਫਿਰ ਮਿਲਣ ਨਾ ਪਾਏਨੀ ਜੰਮਹ ਤ ਮਾਰੇ ਜਾਹੀ ਸਹਿਸਾਰ ਰੋਗ ਨ ਛੋਡਈ ਦੁਖ ਹੀ ਮਹਿ ਦੁਖ ਪਾਹੀ ਨਾਨਕ ਨਦਰੀ ਬਖਸ ਲੇ ਸਬਦ ਮੇਲ ਮਿਲਾਹੀ ਮਹਲਾ ਤੀਜਾ ਜੋ ਸਤ ਗੁਰ ਤੇ ਮੋਹ ਫੇਰੇ ਤਿਨਾ ਠੌਰ ਨਾ ਠਾਉ ਜੋ ਛਟੜ ਘਰ ਘਰ ਫੇਰੇ ਦੋਹ ਚਾਰਣ ਬਦਨਾਉ ਨਾਨਕ ਗੁਰਮੁਖ ਬਖਸੀਐ ਹੈ ਸੇ ਸਤ ਗੁਰ ਮੇਲ ਮਿਲਾਉ ਪਉੜੀ ਜੋ ਸੇਵਹਿ ਸਤ ਮੁਰਾਰੇ ਸੇ ਭਵ ਜਲ ਤਰ ਗਿਆ ਜੋ ਬੋਲਹ ਹਰ ਹਰ ਨਾਉ ਤਿਨ ਜਾਮ ਛੱਡ ਗਿਆ ਸੇ ਦਰਗਹ ਪੈ ਦੇ ਜਾਹਿ ਜਿਨਾਂ ਹਰਿ ਜਪ ਲਿਆ ਹਰਿ ਸੇਵਹਿ ਸਈ ਪੁਰਖ ਜਿਨਾਂ ਹਰਿ ਤੁਧ ਮਾਇ ਗੁਣ ਗਾਵਾ ਪਿਆਰੇ ਨਿਤ ਗੋਰਾ ਮੁਖ ਭਰਾਮ ਭਾਉ ਗਿਆ ਹਰ ਸੇਵਹ ਸਈ purakh ਜਿਨਾ ਹਰ ਤੋਦ ਮਯਾ ਗੁਣ ਗਾਵਾ ਪਿਆਰੇ ਨਿਤ ਗੋ ਰਮੋਖੇ ਭਰਾਮ ਭਾਉ ਗਿਆ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸਲੋਕ ਮਹਲਾ 3ਾ ਸਤ ਗੁਰ ਤੇ ਜੋ ਮੋਹ ਫਿਰੇ ਸੇ ਬਦ ਦੇ ਦੁਖ ਸਹਾਹੀ ਫੇਰ ਫੇਰ ਮਿਲਣ ਨਾ ਪਾਇਨੀ ਜਮਹ ਤੈ ਮਰ ਜਾਹੀ ਰਾਗ ਸੋਰਠ ਵਾਰ ਮਹਾਲੀ ਚੌਥੇ ਕੀ ਪੌੜੀ 27 ਸਲੋਕਾਂ ਨਾਲ